ਦੋ ਡਾਕਟਰ ਟ੍ਰੀਟਿੰਗ ਡਾਕਟਰ ਨੇ। ਟ੍ਰੀਟਿੰਗ ਡਾਕਟਰ ਦਾ ਮਤਲਬ ਉਹਨਾਂ ਨੇ ਡਾਕਟਰ ਪੇਸ਼ੈਂਟ ਨੂੰ ਟਰੀਟ ਕਰਨਾ ਹੈਗਾ। ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਹੈਗਾ ਬਾਡੀ ਜਿਹੜੀ ਮੋਰਚਰੀ ਚਲੀ ਜਾਂਦੀ ਹੈ, ਬਹੁਤ ਮੋਰਚਰੀ ਵਾਲੇ ਬੰਦੇ ਨੇ ਦੇਖਣਾ ਕਿ ਡੈੱਡ ਬੋਡੀ ਕਿਹਨੂੰ ਦੇਣੀ ਹੈ। ਸਾਡੇ ਲਈ ਬੜੀ, ਸਾਨੂੰ ਵੀ ਲੱਗਦੀ ਬੜੀ ਗਲਤ ਗੱਲ ਹੋਈ ਹੈ, ਬਟ ਹੋ ਗਈ ਹੈ, sometime it happens, administrative problem ਹੈਗੀ। ਹੁਣ ਜਿਹੜੇ ਬੰਦਿਆਂ ਨੇ ਡੈੱਡ ਬੋਡੀ ਦਿੱਤੀ ਹੈ ਤਾਂ ਉਹੀ ਜਵਾਬ ਦੇ ਸਕਦੇ ਆ। ਅਸੀਂ ਜਾ ਕੇ, ਮੇਰੀ ਗੱਲ ਸੁਣੋ, ਚਾਰੇ ਡਾਕਟਰ ਜਾ ਕੇ ਉਹਨਾਂ ਦੇ ਘਰ ਜਾ ਕੇ ਮਾਫੀ ਮੰਗਿਆ ਹੈ ਵਿਦ their family. ਜਿਹੜੇ ਚਾਰੇ ਡਾਕਟਰ ਨੇ, ਉਹ ਆਪਣੀਆਂ ਫੈਮਿਲੀਜ਼ ਨਾਲ ਲੈ ਕੇ, ਬੱਚਿਆਂ ਨੂੰ ਨਾਲ ਲੈ ਕੇ, ਪੇਰੈਂਟਸ ਨਾਲ ਲੈ ਕੇ ਉਹਨਾਂ ਨੂੰ ਮਾਫੀ ਮੰਗਿਆ। ਇਹ ਤੋਂ ਬਾਅਦ ਉਹ ਦੱਸੋ ਮੈਨੂੰ ਕੀ ਕਰਨਾ।
ਪਰਿਵਾਰ ਨੂੰ ਕੀ ਕਹਿਣਾ ਚਾਹੁੰਦੇ ਸਾਡੇ ਨਾਲ?
ਅਸੀਂ ਤਾਂ ਪਰਿਵਾਰ ਨਾਲ ਸਾਡੀ ਪੂਰੀ ਸਿੰਪਥੀ ਹੈਗੀ ਹੈ, ਜਿੱਥੇ ਤੁਹਾਨੂੰ ਕਹਿੰਦੇ ਅਸੀਂ ਕੁਝ ਕਰਨ ਨੂੰ ਤਿਆਰ ਹਾਂ।
ਜਿੱਥੇ ਕਿ ਪਿਛਲੇ ਦਿਨੀ ਇੱਕ ਹਸਪਤਾਲ ਦੇ ਵਿੱਚ ਦੋ ਡੈੱਡ ਬੋਡੀਆਂ ਨੂੰ ਲੈ ਕੇ ਮਾਮਲਾ ਸਾਹਮਣੇ ਆਇਆ ਸੀ, ਤਾਂ ਉਸ ਨੂੰ ਲੈ ਕੇ ਅੱਜ ਆਈਐਮਏ ਦਾ ਜੱਥਾ ਲੁਧਿਆਣਾ ਡੀਸੀ ਦਫ਼ਤਰ ਪਹੁੰਚਿਆ, ਜਿੱਥੇ ਕਿ ਉਹਨਾਂ ਵੱਲੋਂ ਲੁਧਿਆਣਾ ਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿ ਪਿਛਲੇ ਦਿਨੀ ਡਾਕਟਰਾਂ ਤੇ ਮਾਮਲਾ ਦਰਜ ਕੀਤਾ ਗਿਆ, ਉਸ ਨੂੰ ਰੱਦ ਕੀਤਾ ਜਾਵੇ।
ਅੱਜ ਆਈਐਮਏ ਦੇ ਸਾਰੇ ਡਾਕਟਰਾਂ ਦਾ ਡੈਲੀਗੇਸ਼ਨ ਡੀਸੀ ਸਾਹਿਬ ਨੂੰ ਮਿਲਿਆ ਸੀਗਾ ਰਿਗਾਰਡਿੰਗ ਜਿਹੜਾ ਔਰਿਸਨ ਹਸਪੀਟਲ ਦੋ ਪੇਸ਼ੈਂਟਾਂ ਦੀ ਡੈੱਡ ਬੋਡੀ ਐਕਸਚੇਂਜ ਹੋ ਗਈ। ਉਹ ਜੇ ਇਸ ਲਈ ਅਸੀਂ ਮਿਲੇ ਸੀ ਕਿ ਡਾਕਟਰਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈਗਾ, ਕਿ ਡਾਕਟਰਾਂ ਦੇ ਅਗੇਂਸਟ ਐਫਆਈਆਰ ਲੌਜ ਹੋ ਗਈ ਜਿਹੜੀ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਇਹ ਡਾਕਟਰਾਂ ਦਾ ਕੋਈ ਫਾਲਟ, ਜਿਹੜਾ ਚਾਰ ਡਾਕਟਰਾਂ ਦੇ ਅਗੇਂਸਟ ਐਫਆਈਆਰ ਲੌਜ ਹੋਈ ਹੈ, ਦੋਨੋਂ ਦੋ ਡਾਕਟਰ ਡਾਇਰੈਕਟਰ ਹੀ ਹੈ ਨਹੀਂਗੇ ਹਸਪੀਟਲ ਦੇ। ਦੋ ਡਾਕਟਰ ਟ੍ਰੀਟਿੰਗ ਡਾਕਟਰ ਨੇ। ਟ੍ਰੀਟਿੰਗ ਡਾਕਟਰ ਮਤਲਬ ਉਹਨਾਂ ਨੇ ਡਾਕਟਰ ਪੇਸ਼ੈਂਟ ਨੂੰ ਟਰੀਟ ਕਰਨਾ ਹੈਗਾ। ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਹੈਗਾ ਬਾਡੀ ਜਿਹੜੀ ਮੋਰਚਰੀ ਚਲੀ ਜਾਂਦੀ ਹੈ, ਬਹੁਤ ਮੋਰਚਰੀ ਵਾਲੇ ਬੰਦੇ ਨੇ ਦੇਖਣਾ ਕਿ ਡੈੱਡ ਬੋਡੀ ਕਿਹਨੂੰ ਦੇਣੀ ਹੈ। So they are not at fault. ਜਿਹੜੇ ਦੂਜੇ ਦੋ ਡਾਕਟਰ ਹੈਗੇ ਨੇ, ਉਹ ਵੀ ਜਿਹੜਾ ਡਾਕਟਰ ਡਾਇਰੈਕਟਰ ਆਫ the hospital ਹੈਗੇ, ਬਟ ਉਹਨਾਂ ਦੇ ਹਸਪੀਟਲ ਪ੍ਰੋਟੋਕਾਲ ਬਣਿਆ ਹੋਇਆ ਹੈਗਾ, ਜਦੋਂ ਡੈੱਡ ਬੋਡੀ ਡੈਥ ਹੋ ਜਾਂਦੀ ਹੈ ਤੇ ਜਿਹੜਾ ਸਟਾਫ ਰੱਖਿਆ, they issue the dead bodies to the relatives.
ਤੇ ਡਾਕਟਰ ਸਾਹਿਬ, ਗਲਤੀ ਕਿੱਥੇ ਹੋਈ ਹੈ?
ਇਹ ਗਲਤੀ ਹੋਈ ਜਿਹੜਾ ਲੈਵਲ ਤੇ ਡੈੱਡ ਬੋਡੀ ਜਿਹੜਾ ਸਟਾਫ ਨੇ ਡੈੱਡ ਬੋਡੀ ਦਿੱਤੀ ਹੈਗੀ।
ਕਿਉਂਕਿ ਜਿੰਨੇ ਵਾਰ ਵੀ ਇਹ ਆਪਾਂ ਗੱਲ ਕੀਤੀ ਇਸ ਵਿਸ਼ੇ ਦੇ ਉੱਪਰ, ਕਿਸੇ ਨੂੰ ਵੀ ਡਾਈਜੈਸਟ ਨਹੀਂ ਹੋ ਰਹੀ ਕਿ ਆਖਿਰ ਡੈੱਡ ਬੋਡੀ ਬਦਲ ਕਿਵੇਂ ਗਈ। ਇਹ ਮਤਲਬ ਨਵਾਂ ਹੀ ਇੱਕ ਕੇਸ ਸਾਹਮਣੇ ਆਇਆ।
ਇਹ ਸਾਡੇ ਲਈ ਵੀ ਬੜੀ ਸਰਪ੍ਰਾਈਜ਼, it's unfortunate also. ਸਾਡੇ ਲਈ ਬੜੀ, ਸਾਨੂੰ ਵੀ ਲੱਗਦੀ ਬੜੀ ਗਲਤ ਗੱਲ ਹੋਈ ਹੈ, ਬਟ ਹੋ ਗਈ ਹੈ, sometime it happens, administrative problem ਹੈਗੀ ਹੈ। ਹੁਣ ਜਿਹੜੇ ਬੰਦਿਆਂ ਨੇ ਡੈੱਡ ਬੋਡੀ ਦਿੱਤੀ ਹੈ ਤਾਂ ਉਹੀ ਜਵਾਬ ਦੇ ਸਕਦੇ ਆ ਵੀ ਉਹਨਾਂ ਨੇ ਦੇਖੋ, ਇੱਕ ਇਹ ਦੋਨੇ ਬਾਡੀ ਡੈੱਡ ਬੋਡੀ ਡਿਫਰੈਂਟ ਹੈਗੀਆਂ। ਇੱਕ ਬਾਡੀ ਹੈਗੀ ਆ ਜਿਹੜੀ 40 45 ਸਾਲਾਂ ਦੀ ਲੇਡੀ ਹੈਗੀ ਆ, 90 ਕਿਲੋ ਦੀ ਹੈਗੀ ਆ। ਦੂਜੀ ਬਾਡੀ ਹੈਗੀ ਆ 70 ਸਾਲਾਂ ਦੀ ਲੇਡੀ ਹੈਗੀ, 40 50 ਕਿਲੋ ਦੀ ਹੈਗੀ। ਸੋ ਡੈੱਡ ਬੋਡੀ ਐਕਸਚੇਂਜ ਹੋਣ ਵਾਲੀ ਕੋਈ ਗੱਲ ਨਹੀਂ ਹੁੰਦੀ, ਬਟ ਸਮ it happened. ਦੇਖੋ, ਗਲਤੀਆਂ ਤਾਂ ਹੁੰਦੀਆਂ ਹੀ ਨੇ, ਕੋਈ ਹਰ ਇੱਕ ਥਾਂ ਤੇ ਹੀ ਹੁੰਦੀਆਂ ਗਲਤੀਆਂ। ਇਹ ਕੋਈ ਮਤਲਬ ਇਹ ਚ, ਪਰ ਸਾਡੀ ਰਿਕੁਐਸਟ ਇਹ ਹੈਗੀ ਹੈ ਪਬਲਿਕ ਨੂੰ ਵੀ, ਤੁਹਾਨੂੰ ਮੀਡੀਆ ਨੂੰ ਵੀ, ਡਾਕਟਰਾਂ ਦਾ ਕੋਈ ਫਾਲਟ ਨਾ ਹੋ ਹੈਗਾ। ਬਹੁਤ ਹੀ ਡਾਕਟਰ ਦਾ ਐਟ ਫਾਲਟ, ਡਾਕਟਰਾਂ ਦਾ ਕੀ ਫਾਲਟ ਹੈਗਾ?
ਡਾਕਟਰ ਨੇ ਜਿਹੜੇ ਡਾਇਰੈਕਟਰ ਨਹੀਂ ਹੈ ਉਹ?
ਦੋ ਡਾਕਟਰ ਡਾਇਰੈਕਟਰ ਨੇ, ਡਾਕਟਰ ਮੱਲੀ ਤੇ doctor Grover, they are not directors of the hospital. ਜਿਹੜੇ ਦੂਜੇ ਦੋ ਡਾਇਰੈਕਟਰ ਨੇ, ਪਰ ਡਾਇਰੈਕਟਰ ਵੀ ਡਾਇਰੈਕਟਲੀ ਤਾਂ ਇਨਵੋਲਵ ਨਹੀਂ ਨਾ ਹੈਗੇ। ਉਹਨਾਂ ਨੇ ਅੱਗੇ ਸਟਾਫ ਰੱਖਿਆ, ਉਹਨਾਂ ਨੇ ਜਾ ਕੇ ਡੈੱਡ ਬੋਡੀ ਤਾਂ ਦੇਣੀ ਨਹੀਂ ਹੈਗੀ। ਸੋ ਅਸੀਂ ਡੀਸੀ ਸਾਹਿਬ ਨੂੰ ਮਿਲਿਆ, ਉਹਨਾਂ ਨੇ ਸਾਨੂੰ ਅਸ਼ੋਰ ਕੀਤਾ ਹੈਗਾ ਕਿ he has marked an inquiry to Doctor Pragati ਹੈਗੇ ਨੇ, ਪ੍ਰਗਤੀ ਕੀ ਦੱਸਿਆ, ਹੈ। ਹਾਂ, she will inquire to it and till the inquiry is there, ਉਹ ਕਹਿੰਦੇ ਸਾਨੂੰ ਸ਼ੋਰ ਕੀਤਾ ਕਿ ਅੰਦਰ ਕੁਝ ਨਹੀਂ ਹੋਇਆ।
ਸਰ, ਜਦ ਬੋਡੀ ਦਿੰਦੇ, ਫੇਸ ਦਿਖਾਉਂਦੇ, ਇਦਾਂ ਦਾ ਕੁਝ ਹੋ?
ਹਾਂਜੀ।
ਕੋਈ ਵੈਰੀਫਾਈ ਨਹੀਂ ਕੀਤੀ?
ਬਾਡੀ ਦੇ ਉੱਪਰ ਸਾਰਾ ਕੁਝ ਮਾਰਕ ਲੱਗੇ ਹੋਏ ਨੇ, ਨਾਂ ਲਿਖਿਆ ਹੋਇਆ ਹੈਗਾ ਸਾਰਾ। ਸਮਹਾਓ it happened. ਹੁਣ ਜਿਹੜੇ ਬੰਦੇ ਨੇ ਦਿੱਤੀ ਹੈਗੀ ਆ, it's only he can answer.
ਜੇ ਇਹ ਤੁਸੀਂ ਹੁਣ ਕਹਿ ਰਹੇ ਹੋ ਵੀ ਜਿਹੜੇ ਦੋ ਡਾਕਟਰ ਜਿਹੜੇ ਨੇ ਉਹ ਡਾਇਰੈਕਟਰ ਹੀ ਨਹੀਂ ਹੈਗੇ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ FIR ਹੋ ਗਈ ਹੈ, ਫਿਰ ਇਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ?
ਅਸੀਂ ਕੁਝ ਨਹੀਂ ਕਹਿ ਸਕਦੇ ਇਸ ਮਾਮਲੇ, ਪਰ ਜਿਹੜੇ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਜਿਹੜੀ ਜਿਹੜੀ ਇਨਕੁਆਇਰੀ ਹੋਈ ਆ, ਅਸੀਂ ਤਾਂ ਕਹਿੰਦੇ ਦੁਬਾਰਾ, ਤਾਂ ਹੀ ਤਾਂ ਅਸੀਂ ਦੁਬਾਰਾ ਇਨਕੁਆਇਰੀ ਲਈ ਆਏ ਹਾਂ। ਇਨਕੁਆਇਰੀ ਤਾਂ ਜਦੋਂ ਨਹੀਂ ਚਾਰ ਡਾਕਟਰ ਨਹੀਂ ਹੈ, ਬਿਲਕੁਲ ਨਹੀਂ ਸੰਤੁਸ਼ਟ ਹੈ।
ਇਨਕੁਆਇਰੀ ਤੋਂ ਸੰਤੁਸ਼ਟ ਨਹੀਂ ਹੈਗੇ? ਔਰ ਜਿਹੜੇ ਓਰਿਸਨ ਹਸਪੀਟਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਸਟਾਫ ਡਾਕਟਰ ਇੱਥੇ ਪਹੁੰਚੇ ਨੇ?
ਇੱਥੇ ਕੋਈ ਨਹੀਂ ਆਇਆ ਇੱਥੇ ਨਹੀਂ, ਬਾਕੀ ਸਟਾਫ ਹੈਗਾ ਸਾਰਾ ਹੋਲ ਆਫ the ਓਰਿਸਨ ਹਸਪੀਟਲ 'ਚ ਸਾਰੀ ਆਈਐਮਏ ਹੈਗੀ, ਸਾਰਾ ਸਾਰਾ ਲੁਧਿਆਣਾ ਹੈਗਾ ਇੱਥੇ ਸਾਰਾ।
300 ਡਾਕਟਰ ਇਕੱਠਾ ਹੋਇਆ।
ਸਾਰੇ ਡਾਕਟਰ ਹੈਗੇ ਨੇ। ਓਨਲੀ ਥਿੰਗ ਜਿਹੜੇ ਡਾਕਟਰ ਇਨਵੋਲਵਡ ਨੇ, ਉਹ ਤਾਂ ਮਤਲਬ ਨੈਚੁਰਲ ਉਹਨਾਂ ਦੇ ਅਗੇਂਸਟ FIR lodge ਹੋਈ ਵੀ ਹੈ, they are not here.
ਕੋਈ ਇਹਦੇ 'ਚ criminal
And ਅਸੀਂ ਇਹ ਕਹਿੰਦੇ ਆ, ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀ ਹੈਗੀ ਹੈ, ਇਹ 'ਚ ਕੋਈ ਕ੍ਰਾਈਮ ਨਹੀਂ ਹੋਇਆ ਹੈਗਾ। ਇਹ ਤਾਂ ਜਿਹੜਾ ਹੈਗਾ ਐਡਮਿਨਿਸਟ੍ਰੇਟਿਵ ਪ੍ਰੋਬਲਮ ਹੈਗੀ, ਐਡਮਿਨਿਸਟ੍ਰੇਟਿਵ ਪ੍ਰੋਬਲਮ ਹੈ ਨਾ, ਕੋਈ ਐਕਸਚੇਂਜ ਕਰਦੀ ਕਿਸੇ ਨੇ, ਕੋਈ ਮੈਡੀਕਲ ਨੈਗਲੀਜੈਂਸ ਹੈ ਨਹੀਂ, ਕੋਈ ਕ੍ਰਾਈਮ ਹੈ ਨਹੀਂਗਾ, ਇਹ ਤਾਂ ਨਥਿੰਗ ਲਾਈਕ that.
ਨਹੀਂ, ਇੰਨਾ ਸਮਾਂ ਕਿਉਂ Doctor ਸਾਹਿਬ, ਇੰਨਾ ਸਮਾਂ ਕਿਉਂ ਲਾਤਾ ਇਹ ਗੱਲ ਨੂੰ ਕਲੈਰੀਫਾਈ ਕਰਨ ਦੇ ਲਈ?
ਕਿਹਨੇ?
ਹੁਣ ਅੱਜ ਤੁਸੀਂ ਇਕੱਠੇ ਹੋਏ ਹੋ।
ਅਸੀਂ ਅੱਜ ਪੱਠੇ ਪਰਸੋਂ ਕਮਿਸ਼ਨਰ ਸਾਹਿਬ ਨੂੰ ਮਿਲੇ ਸੰਡੇ ਵਾਲੇ ਦਿਨ, ਉਹਨਾਂ ਨੇ ਵੀ ਸਾਰੀ ਗੱਲ ਕਲੀਅਰ ਕੀਤੀ ਹੈਗੀ ਹੈ। ਦੇਖੋ, ਪਹਿਲਾਂ till day before, till Saturday evening ਡਾਕਟਰਾਂ ਦੇ ਅਗੇਂਸਟ ਕੋਈ FIR lodge ਨਹੀਂ ਸੀ। FIR was against unknown persons. Unknown person means ਕੋਈ ਬੰਦੇ ਹੋ ਸਕਦੇ ਹਸਪੀਟਲ ਦੇ। ਇਹ ਤਾਂ ਸੈਚਰਡੇ ਰਾਤ ਨੂੰ FIR lodge ਹੋਈ, ਸੰਡੇ ਨੂੰ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਨੇ, ਅੱਜ ਅਸੀਂ ਇਹਨਾਂ ਨੂੰ ਮਿਲਨੇ।
ਹੁਣ ਅੱਜ ਮੰਗ ਕੀ ਕੀਤੀ ਹੈ ਤੇ ਕਿਸ ਤਰ੍ਹਾਂ?
ਅਸੀਂ ਮੰਗ ਇਹ ਕੀਤੀ ਹੈ ਕਿ ਦੁਬਾਰਾ ਇਨਕੁਆਇਰੀ ਹੋਵੇ, ਇਨਕੁਆਇਰੀ ਫੇਅਰ ਹੋਵੇ। ਜੋ ਇਨਕੁਆਇਰੀ ਹੋਈ, ਅਸੀਂ ਉਹ ਤੇ ਚੱਲਾਂਗੇ।
ਨਹੀਂ ਰੱਦ ਕਰਦੇ ਪਰਚੇ, ਫਿਰ ਆਈਐਮਏ ਦਾ ਕੀ ਜੇ ਨਹੀਂ ਰੱਦ ਕਰਦੇ?
ਹੈਂ? ਜੇ ਨਹੀਂ ਗੱਲ ਤਾਂ ਡੀਸੀ ਸਾਹਿਬ ਨੇ ਸਾਨੂੰ ਸ਼ੋਰ ਕੀਤਾ ਕਿ ਉਹ ਕਰਨਗੇ। ਬਾਕੀ ਜੇ ਨਹੀਂ ਕਰਨਗੇ, there are other options also. ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ ਹੈਗਾ ਕੀ ਕਰਦੇ ਹਾਂ ਅਸੀਂ।
ਪਰਚਾ ਰੱਦ ਕਰਨ ਦੀ ਮੰਗ ਹੈ ਤੁਹਾਡੀ?
We'll go on strike.
ਪਰਿਵਾਰ ਦਾ ਕੀ ਬਣੂਗਾ?
ਉਹ ਸਾਰਿਆਂ ਨੂੰ ਪਤਾ ਹੈਗਾ, ਉਹ ਤਾਂ that ਇਹਦੇ ਚ ਕੀ ਹੈ, ਪਬਲਿਕ ਸਫਰ ਕਰੇਗੀ।
ਪਰਿਵਾਰ ਤੋਂ ਵੀ ਕੋਈ ਆਉਣਾ
ਜੇ ਆਈਐਮਏ ਸਟ੍ਰਾਈਕ ਤੇ ਜਾਏਗੀ, ਪਬਲਿਕ ਸਫਰ ਕਰੇਗੀ। That we don't want. ਅਸੀਂ ਨਹੀਂ ਚਾਹੁੰਦੇ ਪਬਲਿਕ ਸਫਰ ਕਰੇ ਇਸ ਗੱਲ ਲਈ, but if we are compelled to do it, we'll do it.
Sir, ਉਹ ਪਰਿਵਾਰ ਦਾ ਕੀ ਬਣੂਗਾ ਜਿਹੜਾ ਡੈੱਡ ਬੋਡੀ?
ਇਹਨਾਂ ਨੇ ਇਨਕੁਆਇਰੀ ਮਾਰਕ ਕੀਤੀ ਜੀ ਇਹਨਾਂ ਨੇ?
ਡਾਕਟਰ ਪ੍ਰਗਿਤੀ ਹੈਗੇ ਨੇ, ਸ਼ੀਜ਼ ਮੇਰਾ ਖਿਆਲ ਆਈਏਐਸ ਹੈਗੇ ਨੇ ਉਹਨਾਂ ਨੂੰ।
ਸਾਰੇ ਉਸ ਪਰਿਵਾਰ ਦਾ ਕੀ ਬਣੂ ਜਿਹਨੂੰ ਡੈੱਡ ਬੋਡੀ ਨਹੀਂ ਮਿਲੇਗੀ?
ਦੇਖੋ, ਮੇਰੀ ਗੱਲ ਸੁਣੋ, we have full sympathy with the ਪਰਿਵਾਰ। ਪਰਿਵਾਰ ਨਾਲ ਸਾਡੀ ਪੂਰੀ ਸਿੰਪਥੀ। ਅਸੀਂ ਥੋੜਾ ਕਹਿੰਦੇ ਵੀ, ਪਰ ਹੁਣ ਇਹ ਗੱਲ ਦੱਸੋ ਨਾ, ਜੇ ਗਲਤੀ ਹੋ ਗਈ ਕਿਸੇ ਸਟਾਫ ਤੋਂ, ਉਹਦੇ ਨਾਲ ਇਹ ਥੋੜਾ ਵੀ ਡਾਕਟਰਾਂ ਨੂੰ ਟੰਗੀ ਜਾਓ।
ਸਰ, ਉਹਨਾਂ ਵਾਸਤੇ ਵੀ ਕੋਈ ਫੁੱਲ ਵਗੈਰਾ?
ਅਸੀਂ ਜਾ ਕੇ, ਮੇਰੀ ਗੱਲ ਸੁਣੋ, ਚਾਰੇ ਡਾਕਟਰ ਜਾ ਕੇ ਉਹਨਾਂ ਦੇ ਘਰ ਜਾ ਕੇ ਮਾਫੀ ਮੰਗ ਆਏ ਨੇ ਵਿਦ there families. ਜਿਹੜੇ ਚਾਰੇ ਡਾਕਟਰ ਨੇ, ਉਹ ਆਪਣੀਆਂ ਫੈਮਿਲੀਜ਼ ਨਾਲ ਲੈ ਕੇ, ਬੱਚਿਆਂ ਨਾਲ ਲੈ ਕੇ, ਪੇਰੈਂਟਸ ਨਾਲ ਲੈ ਕੇ ਉਹਨਾਂ ਨੂੰ ਮਾਫੀ ਮੰਗ ਆਏ ਨੇ। ਇਹ ਤੋਂ ਬਾਅਦ ਉਹ ਦੱਸੋ ਮੈਨੂੰ ਕੀ ਕਰਨਾ।
ਪਰਿਵਾਰ ਨੂੰ ਕੀ ਕਹਿਣਾ ਚਾਹ ਰਹੇ ਆ ਸਾਡੇ ਨਾਲ ਸਰ?
ਅਸੀਂ ਤਾਂ ਪਰਿਵਾਰ ਨਾਲ ਸਾਡੀ ਪੂਰੀ ਸਿੰਪਥੀ ਹੈਗੀ ਹੈ, ਜਿੱਥੇ ਤੁਹਾਨੂੰ ਕਹਿੰਦੇ ਅਸੀਂ ਕੁਝ ਕਰਨ ਨੂੰ ਤਿਆਰ ਹਾਂ। ਹੈਂ?
ਵਾਲੇ ਤੋਂ ਮਾਫੀ ਮੰਗੀ ਪਰਿਵਾਰ?
ਹਾਂ।
ਠੀਕ ਹੈ, ਮੇਰਾ ਨਾਮ ਡਾਕਟਰ ਜਸਮੀਤ ਢਿੰਗਰਾ, ਮੈਂ ਔਰਿਸਨ ਹਸਪੀਟਲ ਵਿੱਚ ਐਜ਼ ਗੈਸਟ੍ਰੋਐਂਟਰੋਲੋਜਿਸਟ ਕੰਮ ਕਰਦਾ। ਅੱਜ ਜਿਹੜਾ ਮੇਨ ਮੁੱਦਾ ਜਿਹਦੇ ਕਰਕੇ ਆਪਾਂ ਇੱਥੇ ਇਕੱਠੇ ਹੋਏ ਹਾਂ, ਡਾਕਟਰ ਸੋਪਤੀ ਜੀ ਨੇ ਵੀ ਦੱਸਿਆ ਤੁਹਾਨੂੰ, ਬਟ ਜੋ ਵੀ ਹੋਇਆ ਡਾਕਟਰਾਂ ਦੇ ਨਾਲ ਇਹ ਗਲਤ ਹੈਗਾ। It was not supposed to happen. As treating doctor ਸਾਡੀ ਆਬਲੀਗੇਸ਼ਨ ਹੈ ਮਰੀਜ਼ ਨੂੰ ਟਰੀਟ ਕਰਨਾ। ਇੱਕ ਵਾਰ ਅਸੀਂ ਟਰੀਟ ਕਰ ਲੈਂਦੇ ਹਾਂ, ਉਹਦੇ ਬਾਅਦ ਸਪੋਜ਼ ਚਲੋ ਅਨਫੋਰਚੂਨੇਟਲੀ ਕੋਈ ਮਰੀਜ਼ ਦੀ ਡੈਥ ਵੀ ਹੋ ਜਾਂਦੀ ਹੈ, ਉਸ ਤੋਂ ਅੱਗੇ ਤਾਂ ਫਿਰ ਜਿਹੜਾ ਬਾਕੀ ਮੋਰਚਰੀ ਹੈ ਔਰ ਉਹਦੀ responsibility, that doesn't come on the treating doctor.
Doctor Sahib, mortuary ਤੇ ਗਲਤੀ ਹੋਈ ਹੈ ਇਹ ਜਿਸ ਦਾ ਖਾਮਿਆਜ਼ਾ ਤੁਸੀਂ ਭੁਗਤ ਰਹੇ ਹੋ?
ਦੇਖੋ, ਗਲਤੀ ਤਾਂ ਜਿਹੜਾ ਕੋਈ ਜੂਨੀਅਰ ਲੈਵਲ ਸਟਾਫ ਮੋਰਚਰੀ ਦਾ ਉਸ ਧਿਰ ਤੇ ਵੀ ਹੈਗੀ ਹੈ ਔਰ ਗਲਤੀ ਉਸ ਪਰਿਵਾਰ ਤੇ ਵੀ ਹੈ ਜਿਹੜਾ ਬਿਨਾਂ ਸ਼ਨਾਖਤ ਕੀਤੇ, ਬਿਨਾਂ ਤਰੀਕੇ ਨਾਲ ਜਾਂਚ ਕੀਤੇ ਇੱਕ ਦੂਸਰੇ ਪੇਸ਼ੈਂਟ ਦੀ ਡੈੱਡ ਬੋਡੀ ਲੈ ਗਿਆ। ਆਪਾਂ ਉਹ ਵੀ ਨਾ ਭੁੱਲੀਏ।
ਤੇ ਪ੍ਰੋਸੀਜਰ ਕੀ ਹੁੰਦਾ ਹੈ?
ਔਰ ਕ੍ਰਿਮੇਸ਼ਨ ਵੀ ਕਰਤੀ।
ਔਰ
ਮਤਲਬ ਜਦੋਂ ਤੁਸੀਂ ਬੋਡੀ ਨੂੰ ਦਿੰਦੇ ਹੋ, ਉਦੋਂ ਪੂਰੀ ਚੈੱਕਅਪ ਕਰਦੇ ਹੋ?
ਦੇਖੋ, ਇਹ ਸਾਰਾ ਪ੍ਰੋਟੋਕਾਲਸ ਜਿਹੜੇ ਹੈਗੇ ਹਰ ਹਸਪੀਟਲ ਦੇ ਆਪਣੇ ਹੁੰਦੇ and they are all in place.
ਜਿਵੇਂ ਤੁਸੀਂ ਓਰਿਸਨ ਚੋਂ ਉਹ ਪਹਿਲੇ ਤੋਂ ਹੀ ਕਰ ਰਹੇ ਹੋਵੋਗੇ, ਤਾਂ ਕੀ ਪ੍ਰੋਟੋਕੋਲ ਹੁੰਦੇ ਨੇ?
ਮੈਂ ਉਹੀ ਕਹਿ ਰਿਹਾ, ਤੁਸੀਂ ਫਿਰ ਉਹੀ ਗੱਲ ਲੈ ਕੇ ਆ ਰਹੇ ਹੋ। ਮੇਰਾ ਕੰਮ ਹੈ ਮਰੀਜ਼ਾਂ ਨਾਲ ਡੀਲ ਕਰਨਾ, ਮਰੀਜ਼ਾਂ ਨੂੰ ਟਰੀਟ ਕਰਨਾ। ਜਦ ਓਪੀਡੀ ਆਉਂਦੇ, ਆਈਪੀਡੀ ਆਉਂਦੇ, ਇੱਕ ਲੈਵਲ ਦੇ ਬਾਅਦ ਮੈਂ ਹੁਣ ਮੋਰਚਰੀ ਦੇ ਵਿੱਚ ਜਾ ਕੇ, ਜਿਹੜਾ ਡਾਕਟਰ ਸੋਪਤੀ ਨੇ ਵੀ ਗੱਲ ਕੀਤੀ, ਮੋਰਚਰੀ ਦੇ ਅੰਦਰ ਜਾ ਕੇ ਅਸੀਂ ਥੋੜੀ ਕੰਮ ਕਰਨਾ, ਉਹ ਤਾਂ ਦੂਜੇ ਜੂਨੀਅਰ ਸਟਾਫ ਲੱਗਿਆ ਹੋਇਆ।
ਸਰ, ਹਸਪੀਟਲ ਨੇ ਕੋਈ ਆਪਣੇ ਲੈਵਲ ਤੇ ਸਟਾਫ ਤੇ ਵੀ ਕੋਈ,
ਨਹੀਂ, ਡੈੱਡ ਬੋਡੀ ਤੋਂ ਬਾਅਦ ਕੋਈ ਰਿਸਪੌਂਸਿਬਿਲਟੀ ਨਹੀਂ।
ਸਰ, ਇੱਕ ਕਲੀਅਰ ਕਰ ਦਿਓ, ਹਸਪੀਟਲ ਨੇ ਇਸ ਘਟਨਾ ਤੋਂ ਬਾਅਦ ਜਿਹੜਾ ਸਟਾਫ ਹੈ ਜਿਹਨੇ ਕੀਤਾ, ਉਹ ਤੇ ਵੀ ਕੋਈ ਐਕਸ਼ਨ ਲਿਆ?
ਹਾਂਜੀ, ਉਹ ਹਸਪੀਟਲ ਦੀ ਇੰਟਰਨਲ ਇਨਕੁਆਇਰੀ ਉਹ ਵੀ ਚੱਲ ਰਹੀ ਹੈ।
ਅੱਛਾ,
ਅਸੀਂ ਤਾਂ ਇਹੀ ਮੰਗ ਕਰਨ ਆਏ ਸੀ ਡੀਸੀ ਸਾਹਿਬ ਕੋਲ ਵੀ ਤੁਸੀਂ ਇਹਨੂੰ ਦੇਖੋ ਕਿ ਇਹ ਜਿਹੜੀ ਐਫਆਈਆਰ ਹੈ, ਇਹ ਸਾਨੂੰ ਲੱਗ ਰਿਹਾ ਕਿ ਗਲਤ ਹੈਗੀ ਹੈ। ਡਾਕਟਰਸ ਜੇ ਆਪਣਾ ਕੰਮ ਨਹੀਂ ਕਰਨਗੇ, ਅੱਜ ਔਖਾ ਕੌਣ ਹੋ ਰਿਹਾ? ਅੱਜ ਇੱਥੇ ਜੇ 300 ਡਾਕਟਰਸ ਆਏ ਨੇ, ਸਾਰੇ ਆਪਣਾ ਕੰਮ ਛੱਡ ਕੇ ਆਏ ਨੇ, ਤੇ 300 ਦੇ ਪਿੱਛੇ ਜਿਹੜੇ ਹਰ ਪੇਸ਼ੈਂਟ ਜਿਹੜਾ ਜਿਹਨੂੰ ਨਹੀਂ ਟ੍ਰੀਟਮੈਂਟ ਮਿਲਿਆ, ਉਹਦੀ ਕਿਹਦੀ ਜ਼ਿੰਮੇਵਾਰੀ ਹੈ?
ਤੇ ਪਰਿਵਾਰ ਦੀ ਕੀ ਗਲਤੀ ਹੈ ਜੀ ਇਸ ਜਿੱਥੇ ਤੱਕ ਕਹਿ ਰਹੇ ਹੋ?
ਦੇਖੋ ਜੀ, ਕਈ ਵਾਰੀ ਅਣਹੋਣੀਆਂ ਘਟਨਾਵਾਂ ਹੁੰਦੀਆਂ ਨੇ, ਮੰਦਭਾਗੀ ਘਟਨਾ ਤਾਂ ਹੋਈ ਹੈ, ਇਹ ਤਾਂ ਅਸੀਂ ਕਹਿ ਹੀ ਰਹੇ ਹਾਂ, ਇਹ ਕੌਣ ਨਹੀਂ ਕਹਿ ਰਿਹਾ? ਇਸ ਗੱਲ ਨੂੰ ਕੋਈ ਡਿਨਾਈ ਤਾਂ ਨਹੀਂ ਕਰ ਰਿਹਾ।
ਪਰਿਵਾਰ ਨਾਲ ਸਾਡੀ ਪੂਰੀ ਸਹਾਨੁਭੂਤੀ ਹੈ, ਪੂਰੀ ਸਿੰਪਥੀ ਹੈ ਪੂਰਾ।
ਲੇਕਿਨ ਜਿਹੜੇ
ਮਿਲੇ ਨੇ ਔਰ
ਦੇਖੋ, ਆਪਾਂ ਇਦਾਂ ਇਹ ਨਹੀਂ ਕਹਿ ਸਕਦੇ ਕਿ ਗਲਤ ਗੱਲ ਨਹੀਂ ਹੋਈ, ਗਲਤ ਹੋਈ ਹੈ, ਲੇਕਿਨ ਉਸ ਦੇ ਵਿੱਚ ਕਿਹਦੀ ਗਲਤੀ ਹੈ ਉਹ ਲੱਭੀ ਜਾਏ, ਇਨਵੈਸਟੀਗੇਸ਼ਨ ਕੀਤੀ ਜਾਏ। ਡਾਕਟਰ ਵਿਚਾਰਾ ਜਿਹਨੇ ਟਰੀਟ ਕੀਤਾ, ਉਹਦੀ ਕੀ ਗਲਤੀ, ਤੁਸੀਂ ਇਹ ਦੱਸੋ।
ਸਰ, ਤੁਸੀਂ ਕ੍ਰਿਸਟਲ ਸਿਟੀ ਤੋਂ ਹੀ ਸਰ ਤੁਸੀਂ?
ਦੇਖੋ, ਜੋ ਗੱਲ ਸਹੀ ਹੈ, ਜੋ ਅੱਜ ਅਸੀਂ ਇੱਥੇ ਰਿਪਰੈਜ਼ੈਂਟੇਸ਼ਨ ਕਰਨ ਆਏ ਸੀ ਉਹ ਇਹੀ ਸੀਗਾ ਕਿ ਸਾਡਾ ਇਹ ਪੱਖ ਹੈ ਕਿ ਜਿਹੜੇ ਟਰੀਟਿੰਗ ਡਾਕਟਰਸ ਨੇ ਔਰ ਬਾਕੀ ਜਿਹੜੇ ਉੱਥੇ ਦੇ ਡਾਇਰੈਕਟਰਸ ਨੇ, ਜੋ ਉਹਨਾਂ ਦੇ ਅਗੇਂਸਟ ਹੋਇਆ, this was not right. ਇਹਨੂੰ ਆਪਣੇ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਜੋ ਵੀ ਹੈਗੀ, ਇਹਦੀ ਪ੍ਰੋਪਰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਜਾਏ, ਜਿਹੜੀ ਡੀਸੀ ਸਾਹਿਬ ਨੇ ਵੀ ਮੰਨੀ ਹੈ, ਉਹ ਇਨਵੈਸਟੀਗੇਸ਼ਨ ਕਰੇਗੀ। ਜਿਹੜਾ ਵੀ ਦੋਸ਼ੀ ਪਾਇਆ ਜਾਏਗਾ ਉਹਨੂੰ ਤੁਸੀਂ ਸਜ਼ਾ ਦਿਓ, ਬਟ ਜਿਹੜੇ ਡਾਕਟਰਸ ਨੇ ਜਿਨ੍ਹਾਂ ਨੇ ਟਰੀਟ ਕੀਤਾ, ਜੇ ਉਹਨਾਂ ਦੀ ਕੋਈ ਗਲਤੀ ਨਹੀਂ, ਤੁਸੀਂ ਉਹਨਾਂ ਦੇ ਉੱਤੇ ਐਫਆਈਆਰਸ ਕਰ ਰਹੇ ਹੋ, ਇਹ ਬਹੁਤ ਗਲਤ ਹੈ।
ਜੇ FIR ਰੱਦ ਨਹੀਂ ਹੁੰਦੀ ਤਾਂ IMA ਕੀ ਡਿਸੀਜਨ ਲਏਗਾ, ਕਿਸ ਤਰ੍ਹਾਂ ਰੋਸ ਰਹੇਗਾ?
ਉਹ ਤਾਂ ਫਿਰ ਆਈਐਮਏ ਦੀ ਆਪਣੀ ਗੱਲ ਹੈਗੀ ਹੈ, ਜਿੱਦਾਂ ਡਾਕਟਰ ਸੋਪਤੀ ਨੇ ਬੋਲਿਆ ਤੇ ਡਾਕਟਰ ਗੌਰਵ ਜੀ ਸਾਡੇ ਨਾਲ ਨੇ, ਉਹ ਆਈਐਮਏ ਆਪ ਡਿਸਾਈਡ ਕਰੇਗਾ। ਇੱਕ ਵਾਰੀ ਤਾਂ ਅਸੀਂ ਆਪਣਾ ਪੱਖ ਰੱਖਣਾ ਹੈ, ਉਹਦੇ ਬਾਅਦ ਜੋ ਉਹਨਾਂ ਨੇ ਡਿਸੀਜਨ ਲੈਣਾ ਅਸੀਂ ਵੀ ਆਪਣਾ ਲੈ ਸਕਦੇ ਹਾਂ।
ਸਰ, ਤੁਸੀਂ ਕਿਹਾ ਵੀ।